ਇਹ ਸਰਕਾਰ ਜਿਹੜੀ ਹੈ ਨਾ, ਮੈਨੂੰ ਐ ਲੱਗਦਾ ਹੁੰਦਾ ਵੀ ਚਲੋ ਆਟੇ 'ਚ ਮਾੜਾ ਮੋਟਾ ਲੂਣ ਪਾ ਲਓ, ਪਰ ਇਹ ਤਾਂ ਲੂਣ ਹੀ ਗੁੰਨਣ ਲੱਗ ਪਏ। ਇਹਨਾਂ ਦਾ ਪਬਲਿਸਿਟੀ ਵੱਲ ਨੂੰ ਧਿਆਨ ਪੂਰਾ, ਅੱਛਾ ਕੰਮ ਵੱਲ ਨੂੰ ਬਿਲਕੁਲ ਧਿਆਨ ਹੈ ਨਹੀਂ। ਨੱਬੇ ਪਰਸੈਂਟ ਮੈਂ ਕਹਿੰਦਾ ਕੰਮ ਕਰ ਲਓ, ਦਸ ਪਰਸੈਂਟ ਪਬਲਿਸਿਟੀ ਵੀ ਕਰ ਲਓ, ਕੋਈ ਗੱਲ ਸਮਝ ਆਉਂਦੀ ਆ। ਲੇਕਿਨ ਇਹ ਤਾਂ ਨੱਬੇ ਪਚਾਨਵੇਂ ਕੀ ਹੰਡਰਡ ਪਰਸੈਂਟ ਪਬਲਿਸਿਟੀ ਤੇ ਹੀ ਆ, ਕਿਉਂਕਿ ਐਮਰਜੈਂਸੀ ਵਰਗੀਆਂ ਸਰਵਿਸਿਜ਼ ਦੇ ਵਿੱਚ ਵੀ ਜੇ ਆਕਸੀਜਨ ਦਾ ਬੰਦ ਹੋ ਜਾਣਾ, ਜੇ ਤੁਹਾਡੇ ਕੋਲ ਐਮਰਜੈਂਸੀ ਬੈਕਅਪ ਨਹੀਂ ਹੈ, ਤੇ ਸਰਕਾਰ ਤਾਂ ਕਹਿੰਦੀ ਅਸੀਂ ਦੋ ਹੀ ਕੰਮ ਕਰਦੇ ਹਾਂ, ਇੱਕ ਤਾਂ ਐਜੂਕੇਸ਼ਨ ਦਾ ਕਰਦੇ ਹਾਂ ਤੇ ਇੱਕ ਹੈਲਥ ਸਿਸਟਮ ਦਾ ਕਰਦੇ, ਬਾਕੀ ਤੇ ਆਪ ਹੀ ਮੰਨੀ ਜਾਂਦੇ ਵੀ ਅਸੀਂ ਕਰਦੇ ਹੀ ਨਹੀਂ ਹੈ। ਤੇ ਲੇਕਿਨ ਉਹਨਾਂ ਦੋਨਾਂ ਦਾ ਇਹੋ ਜਿਹਾ ਜਲੂਸ ਨਿਕਲਿਆ ਆ ਵੀ ਦੇਖੋ ਕਿੰਨਾ ਵੱਡਾ ਨੁਕਸਾਨ, ਕਿਉਂਕਿ ਤਿੰਨ ਬੰਦਿਆਂ ਦਾ ਚਲੇ ਜਾਣਾ ਮੈਨੂੰ ਲੱਗਦਾ ਸਾਡੇ ਸਮਾਜ ਲਈ ਇੱਕ ਬਹੁਤ ਵੱਡਾ ਬਲੌਟ ਹੈ, ਕਿਉਂਕਿ ਹਰ ਜਿਹੜੀ ਹੈਗੀ ਆ ਜਿਹੜੀ ਜਾਨ ਆ ਉਹ ਕੀਮਤੀ ਆ, ਔਰ ਮੈਨੂੰ ਲੱਗਦਾ ਕਿ ਇਹ ਅਣਗਹਿਲੀ ਜਿਹੜੀ ਆ ਇਹਦੇ ਤੇ ਹਰ ਬੰਦਾ ਜਿਹੜਾ ਆ, ਜਿਹੜੀ ਵੀ ਇਹਦੇ 'ਚ ਜ਼ਿੰਮੇਵਾਰੀ ਆ, ਉਹਨੂੰ ਮੈਨੂੰ ਲੱਗਦਾ ਉਹਨੂੰ ਫਿਕਸ ਕਰਕੇ ਔਰ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ, ਕਿਉਂਕਿ ਕਿਉਂਕਿ ਜਿੰਨਾ ਚਿਰ ਇਹਨਾਂ ਨੂੰ ਸੀਰੀਅਸ ਨਹੀਂ ਹੋਣਗੇ, ਕਿਉਂਕਿ ਮੈਂ ਫੇਰ ਕਹਿੰਦਾ ਇਹ ਇਲੈਕਟਡ ਸਰਕਾਰ ਨਹੀਂ ਹੈ, ਇਹ ਦਿੱਲੀ ਦੇ ਕੁਛ ਬੰਦਿਆਂ ਦੀ ਸਰਕਾਰ ਹੈ, ਇਹਨਾਂ ਦੇ ਆਪਣੇ ਪੱਲੇ ਨਹੀਂ ਹੈਗਾ ਕੁਛ। ਬਾਬਾ ਜੀ ਤੁਸੀਂ
ਠੀਕ ਹੈ ਬਾਬਾ ਜੀ, ਸਰ ਐਕਚੁਅਲ ਜ਼ਿੰਮੇਵਾਰੀ ਕਿਸ ਨੂੰ ਮੰਨਦੇ? ਕਿਉਂਕਿ ਚਲੋ ਇਨਸੀਡੈਂਟ ਹੋ ਗਿਆ, ਵੀ ਬਾਕੀ ਕਾਰਵਾਈ ਹੋ ਜਾਏਗੀ ਥੱਲੇ ਕਿਸੇ ਲੈਵਲ ਤੇ।
ਐਕਚੁਅਲ ਜ਼ਿੰਮੇਵਾਰੀ ਤਾਂ ਦੇਖੋ ਹੈਲਥ ਮਿਨਿਸਟਰ ਘੱਟੋ ਘੱਟ ਇਹਦੇ ਲਈ ਜ਼ਿੰਮੇਵਾਰ ਹੈਗਾ, ਪਰ ਮੈਂ ਤਾਂ ਇਹ ਕਹਿਣ ਡਿਆ ਆ ਕਿ ਸਾਡੇ ਤਾਂ ਭਗਵੰਤ ਮਾਨ ਦੀ ਜ਼ਿੰਮੇਵਾਰੀ ਹੈ ਨਹੀਂ ਗੀ, ਕਿਉਂਕਿ ਅਸਲੀ ਗੱਲ ਹੈ ਉਹ ਵੀ ਉਹਨਾਂ ਕੋਲੋਂ ਵੀ ਸਾਈਨ ਕਰਾ ਕੇ ਫਾਈਲ ਅਲੱਗ ਰੱਖ ਲਈ ਜਾਂਦੀ ਆ। ਉਹ ਦਿੱਲੀ ਦੀ ਟੀਮ ਹੈਗੀ ਆ ਜਿਹੜੀ ਤੁਹਾਨੂੰ ਤੇ ਸ਼ਾਇਦ ਮੈਨੂੰ ਨਹੀਂ ਉਹ ਕਿਤੇ ਸਾਹਮਣੇ ਦਿਸਦੀ, ਪਰ ਐਕਚੁਅਲ ਪੰਜਾਬ ਨੂੰ ਅੱਜ ਉਹ ਚਲਾ ਰਹੇ ਨੇ।
Health minister.
ਇਹ ਸਰਕਾਰ ਜਿਹੜੀ ਆ ਨਾ, ਮੈਨੂੰ ਐ ਲੱਗਦਾ ਹੁੰਦਾ ਵੀ ਚਲੋ ਆਟੇ 'ਚ ਮਾੜਾ ਮੋਟਾ ਲੂਣ ਪਾ ਲਓ, ਪਰ ਇਹ ਤਾਂ ਲੂਣ ਹੀ ਗੁੰਨਣ ਲੱਗ ਪਏ। ਇਹਨਾਂ ਦਾ ਪਬਲਿਸਿਟੀ ਵੱਲ ਨੂੰ ਧਿਆਨ ਪੂਰਾ, ਅੱਛਾ ਕੰਮ ਵੱਲ ਨੂੰ ਬਿਲਕੁਲ ਧਿਆਨ ਹੈ ਨਹੀਂ। ਨੱਬੇ ਪਰਸੈਂਟ ਮੈਂ ਕਹਿੰਦਾ ਕੰਮ ਕਰ ਲਓ, ਦਸ ਪਰਸੈਂਟ ਪਬਲਿਸਿਟੀ ਵੀ ਕਰ ਲਓ, ਕੋਈ ਗੱਲ ਸਮਝ ਆਉਂਦੀ ਆ। ਲੇਕਿਨ ਇਹ ਤਾਂ ਨੱਬੇ ਪਚਾਨਵੇਂ ਕੀ ਹੰਡਰਡ ਪਰਸੈਂਟ ਪਬਲਿਸਿਟੀ ਤੇ ਹੀ ਆ, ਕਿਉਂਕਿ ਐਮਰਜੈਂਸੀ ਵਰਗੀਆਂ ਸਰਵਿਸਿਜ਼ ਦੇ ਵਿੱਚ ਵੀ ਜੇ ਆਕਸੀਜਨ ਦਾ ਬੰਦ ਹੋ ਜਾਣਾ, ਜੇ ਤੁਹਾਡੇ ਕੋਲ ਐਮਰਜੈਂਸੀ ਬੈਕਅਪ ਨਹੀਂ ਹੈ, ਤੇ ਸਰਕਾਰ ਤਾਂ ਕਹਿੰਦੀ ਅਸੀਂ ਦੋ ਹੀ ਕੰਮ ਕਰਦੇ ਹਾਂ, ਇੱਕ ਤਾਂ ਐਜੂਕੇਸ਼ਨ ਦਾ ਕਰਦੇ ਹਾਂ ਤੇ ਇੱਕ ਹੈਲਥ ਸਿਸਟਮ ਦਾ ਕਰਦੇ, ਬਾਕੀ ਤੇ ਆਪ ਹੀ ਮੰਨੀ ਜਾਂਦੇ ਵੀ ਅਸੀਂ ਕਰਦੇ ਹੀ ਨਹੀਂ ਹੈ। ਤੇ ਲੇਕਿਨ ਉਹਨਾਂ ਦੋਨਾਂ ਦਾ ਇਹੋ ਜਿਹਾ ਜਲੂਸ ਨਿਕਲਿਆ ਆ ਵੀ ਦੇਖੋ ਕਿੰਨਾ ਵੱਡਾ ਨੁਕਸਾਨ, ਕਿਉਂਕਿ ਤਿੰਨ ਬੰਦਿਆਂ ਦਾ ਚਲੇ ਜਾਣਾ ਮੈਨੂੰ ਲੱਗਦਾ ਸਾਡੇ ਸਮਾਜ ਲਈ ਇੱਕ ਬਹੁਤ ਵੱਡਾ ਬਲੌਟ ਹੈ, ਕਿਉਂਕਿ ਹਰ ਜਿਹੜੀ ਹੈਗੀ ਆ ਜਿਹੜੀ ਜਾਨ ਆ ਉਹ ਕੀਮਤੀ ਆ, ਔਰ ਮੈਨੂੰ ਲੱਗਦਾ ਕਿ ਇਹ ਅਣਗਹਿਲੀ ਜਿਹੜੀ ਆ ਇਹਦੇ ਤੇ ਹਰ ਬੰਦਾ ਜਿਹੜਾ ਆ, ਜਿਹੜੀ ਵੀ ਇਹਦੇ 'ਚ ਜ਼ਿੰਮੇਵਾਰੀ ਆ, ਉਹਨੂੰ ਮੈਨੂੰ ਲੱਗਦਾ ਉਹਨੂੰ ਫਿਕਸ ਕਰਕੇ ਔਰ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ, ਕਿਉਂਕਿ ਕਿਉਂਕਿ ਜਿੰਨਾ ਚਿਰ ਇਹਨਾਂ ਨੂੰ ਸੀਰੀਅਸ ਨਹੀਂ ਹੋਣਗੇ, ਕਿਉਂਕਿ ਮੈਂ ਫੇਰ ਕਹਿੰਦਾ, ਇਹ ਇਲੈਕਟਡ ਸਰਕਾਰ ਨਹੀਂ ਹੈ, ਇਹ ਦਿੱਲੀ ਦੇ ਕੁਝ ਬੰਦਿਆਂ ਦੀ ਸਰਕਾਰ ਹੈ, ਇਹਨਾਂ ਦੇ ਆਪਣੇ ਪੱਲੇ ਨਹੀਂ ਹੈਗਾ ਕੁਝ। ਬਾਬਾ ਜੀ ਤੁਸੀਂ।
ਠੀਕ ਹੈ ਬਾਬਾ ਜੀ, ਸਰ ਐਕਚੁਅਲ ਜ਼ਿੰਮੇਵਾਰੀ ਕਿਸ ਨੂੰ ਮੰਨਦੇ? ਕਿਉਂਕਿ ਚਲੋ ਇਨਸੀਡੈਂਟ ਹੋ ਗਿਆ, ਵਿਭਾਗੀ ਕਾਰਵਾਈ ਹੋ ਜਾਏਗੀ,
ਐਕਚੁਅਲ ਜ਼ਿੰਮੇਵਾਰੀ ਤਾਂ ਦੇਖੋ ਹੈਲਥ ਮਿਨਿਸਟਰ ਘੱਟੋ ਘੱਟ ਇਹਦੇ ਲਈ ਜ਼ਿੰਮੇਵਾਰ ਹੈਗਾ, ਪਰ ਮੈਂ ਤਾਂ ਇਹ ਕਹਿਣ ਡਿਆ ਆ ਕਿ ਸਾਡੇ ਤਾਂ ਭਗਵੰਤ ਮਾਨ ਦੀ ਜ਼ਿੰਮੇਵਾਰੀ ਹੈ ਨਹੀਂ ਗੀ, ਕਿਉਂਕਿ ਅਸਲੀ ਗੱਲ ਹੈ ਉਹ ਵੀ ਉਹਨਾਂ ਕੋਲੋਂ ਵੀ ਸਾਈਨ ਕਰਾ ਕੇ ਫਾਈਲ ਅਲੱਗ ਰੱਖ ਲਈ ਜਾਂਦੀ ਆ। ਉਹ ਦਿੱਲੀ ਦੀ ਟੀਮ ਹੈਗੀ ਆ ਜਿਹੜੀ ਤੁਹਾਨੂੰ ਤੇ ਸ਼ਾਇਦ ਮੈਨੂੰ ਨਹੀਂ ਉਹ ਕਿਤੇ ਸਾਹਮਣੇ ਦਿਸਦੀ, ਪਰ ਐਕਚੁਅਲ ਪੰਜਾਬ ਨੂੰ ਅੱਜ ਉਹ ਚਲਾ ਰਿਹਾ।
Health minister.